ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਵੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ, ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਆ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ, ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पीएमसीएच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा। और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है उसमें से तीन जो कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ, ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਆ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ, ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पी एम सी एच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा।
और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है उसमें से तीन जो है कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਆ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पीएमसीएच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा।
और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है उसमें से तीन जो कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਹੈ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पी एम सी एच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा।
और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है उसमें से तीन जो कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਆ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ, ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पीएमसीएच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा।
और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है उसमें से तीन जो कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ ਲੱਗੀ ਆ, ਪਰ ਅਜੇ ਤੱਕ ਅਧਿਕਾਰਿਕ ਪੁਸ਼ਟੀ ਇਸ ਗੱਲ ਦੀ ਨਹੀਂ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨ ਕੀ ਹੈ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਲਦ ਤੋਂ ਜਲਦ ਅੱਗ ਨੂੰ ਬੁਝਾਇਆ ਜਾ ਸਕੇ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਜਾ ਸਕੇ। ਤਾਂ ਵੀਹ ਲੋਕਾਂ ਨੂੰ ਇਸ ਅੱਗ ਦੇ ਚਲਦੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ ਤੇ ਕੁਝ ਨੂੰ ਪ੍ਰਾਥਮਿਕ ਉਪਚਾਰ ਦੇ ਕੇ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਹੈ। ਤੇ ਛੇ ਲੋਕਾਂ ਦੀ ਮੌਤ ਦੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਲੇਡੀਜ਼ ਜਿਹੜੇ ਆ ਵਾ ਇਸ ਅੱਗ ਦੀ ਚਪੇਟ ਦੇ ਆਉਣ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਟਨਾ ਦੇ ਉਸ ਹੋਟਲ ਦੀਆਂ, ਜਿਸ ਦੇ ਵਿੱਚ ਸਿਲੰਡਰ ਬਲਾਸਟ ਦੇ ਚਲਦੇ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਵੱਡੀ ਕੈਜੁਅਲਟੀ ਦੇਖਣ ਨੂੰ ਮਿਲਦੀ ਹੈ। ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਤੇ ਵੀਹ ਦੇ ਕਰੀਬ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਚਲਦੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪ੍ਰਸ਼ਾਸਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
आग की घटना हुई थी पटना जंक्शन के बगल में और यहाँ से लोगों को जो है एम्बुलेंस से रेस्क्यू कर करके पीएमसीएच में भर्ती कराया गया था। तो टोटल जो है बीस के करीब लोग वहाँ भर्ती हुए थे। उसमें से छः लोगों का अभी जो है हमारी सूचना मिली है कि छः लोगों की मृत्यु हो गई है और दो लोग और सीरियस है, जिनके संबंध में अभी जो सूचना आएगी तो आपको सूचित किया जाएगा।
और जो है बाकी लोग जो है उनको सीरियस कंडीशन उनकी नहीं है। और जो कैजुअल्टी छः हुई है, उसमें से तीन जो कैजुअल्टी है वो पुरुष की है और तीन कैजुअल्टी जो है महिलाओं की है। तो कुल मिला के अभी छः कैजुअल्टी हुई है।
ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇੱਕ ਹੋਟਲ ਨੂੰ ਅੱਗ ਲੱਗਣ ਦੇ ਚਲਦੇ ਛੇ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਤਸਵੀਰਾਂ ਤੁਸੀਂ ਉਸ ਹੋਟਲ ਦੀਆਂ ਦੇਖ ਰਹੇ ਹੋ, ਜਿਸ ਹੋਟਲ ਨੂੰ ਭਿਆਨਕ ਅੱਗ ਦੀ ਚਪੇਟ ਦੇ ਵਿੱਚ ਦੇਖਿਆ ਜਾ ਰਿਹਾ ਤੇ ਹੁਣ ਅੱਗ ਬੁਝਾਉਣ ਨੂੰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਇਸ ਅੱਗ ਦੇ ਚਲਦੇ ਵੀਹ ਲੋਕ ਇਸ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਪੁਰਸ਼ ਦੱਸੇ ਜਾ ਰਹੇ ਨੇ ਤੇ ਤਿੰਨ ਜਨਾਨੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਖਬਰ ਕਿਸ ਜਗ੍ਹਾ ਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ ਅੱਗ ਦੀ ਲਪਟਾਂ ਦੇ ਨਾਲ ਪੂਰਾ ਹੋਟਲ ਘਿਰਿਆ ਹੋਇਆ ਨਜ਼ਰ ਆ ਰਿਹਾ ਤੇ ਜਿਸ ਨੂੰ ਅੱਗ ਨੂੰ ਬੁਝਾਉਣ ਦੇ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਹੋਟਲ ਦੇ ਅੰਦਰ ਮੌਜੂਦ ਲੋਕਾਂ ਨੂੰ ਵੀ ਕੱਢਣ ਦੇ ਵਿੱਚ ਪ੍ਰਸ਼ਾਸਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੀਹ ਲੋਕ ਦੱਸੇ ਜਾ ਰਹੇ ਨੇ ਇਸ ਅੱਗ ਦੀ ਚਪੇਟ ਦੇ ਵਿੱਚ ਆ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਛੇ ਲੋਕਾਂ ਦੀ ਮੌਤ ਦੀ ਖਬਰ ਹੁਣ ਪੁਸ਼ਟੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਤਾਂ ਖਬਰ ਪਟਨਾ ਤੋਂ ਇਹ ਸਾਹਮਣੇ ਆ ਰਹੀ ਹੈ। ਪਟਨਾ ਸਿਟੀ ਦੇ ਹੋਟਲ ਦੇ ਵਿੱਚ ਇੱਕ ਭਿਆਨਕ ਅੱਗ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ ਸਿਲੰਡਰ ਬਲਾਸਟ ਦੇ ਚਲਦੇ ਇਹ ਅੱਗ।